ਆਪਣੀ ਚਾਰ ਤਰੀਕ ਦੀ ਜਿਹੜੀ ਟੋਹਾਣੇ ਰੈਲੀ ਹੈ ਜੀ, ਉਹਦੇ ਬਾਰੇ ਦੱਸੋ ਜੀ।
ਚਾਰ ਤਰੀਕ ਦੀ ਜਿਹੜੀ ਰੈਲੀ ਹੈ, ਜੋ ਨਵਾਂ ਡਰਾਫਟ ਕੇਂਦਰ ਸਰਕਾਰ ਨੇ ਭਾਰਤ ਦੀਆਂ ਸਟੇਟਾਂ ਦੀਆਂ ਸਰਕਾਰਾਂ ਨੂੰ ਭੇਜਿਆ ਹੈ, ਉਹ ਇੱਕ ਨੀਤੀ ਹੈ। ਅਸੀਂ ਜਿਹੜੀ ਐਮਐਸਪੀ ਦੀ ਗੱਲ ਕਰਦੇ ਹਾਂ, ਰਹਿੰਦੀਆਂ ਮੰਗਾਂ ਦੀ ਗੱਲ ਕਰਦੇ ਹਾਂ, ਜਿਹੜੀਆਂ ਦਿੱਲੀ ਅੰਦੋਲਨ ਵੇਲੇ ਤਿੰਨ ਕਾਨੂੰਨ ਰੱਦ ਕਰ ਲਏ ਤੇ ਤੇ ਬਾਕੀ ਦੀਆਂ ਮੰਗਾਂ ਰਹਿ ਗਈਆਂ ਦੀਆਂ ਐਮਐਸਪੀ ਜਾਂ ਲਖੀਮਪੁਰ ਖੀਰੀ ਵਾਲੀ ਮੰਗ, ਪੰਜ ਦੋਸ਼ੀਆਂ ਨੂੰ ਅੰਦਰ ਭੇਜਣਾ ਜਾਂ ਸੱਤ ਸੌ ਤੀਹ ਬੰਦੇ ਜਿਹੜੇ ਦਿੱਲੀ ਦੇ ਕਤਲ ਮੋਦੀ ਸਰਕਾਰ ਨੇ ਕੀਤੇ ਨੇ, ਉਹਨਾਂ ਨੂੰ ਕੋਈ ਮੁਆਵਜ਼ੇ ਦੀ ਗੱਲ ਜਿਹੜੀ ਅਜੇ ਤੱਕ ਸਰਕਾਰ ਨੇ ਨਹੀਂ ਦਿੱਤੀ ਹੈਗੀ। ਇਸ ਕਰਕੇ ਜਿਹੜੇ ਨਵੇਂ ਡਰਾਫਟ ਆਏ ਨੇ, ਅੱਜ ਸਾਡੀਆਂ ਦੋ ਫਾਰਮਾਂ ਜਿਹੜੀਆਂ, ਇੱਕ ਖਨੌਰੀ ਬਾਰਡਰ ਤੇ ਬੈਠੀ ਹੈ, ਇੱਕ ਸੰਭੂ ਬਾਰਡਰ ਤੇ ਬੈਠੀ ਹੈ, ਜਿਹੜਾ ਉਹਨਾਂ ਤੇ ਹੁੰਦਾ ਜ਼ਬਰ। ਇਸ ਕਰਕੇ ਅੱਜ ਤੀਹ ਦਾ ਸੱਦਾ ਉਹਨਾਂ ਦਾ ਭਾਰਤ ਬੰਦ ਦਾ, ਪੰਜਾਬ ਦਾ ਬੰਦ ਦਾ ਸੱਦਾ ਹੈ ਤੇ ਅਸੀਂ ਉਹਨਾਂ ਦੇ ਤਾਲਮੇਲ ਵਿੱਚ ਆ ਪੂਤਲੇ ਫੂਕ ਰਹੇ ਹਾਂ। ਐਦੋਂ ਬਾਅਦ ਅਸੀਂ ਚਾਰ ਤਰੀਕ ਤੱਕ, ਤਿੰਨ ਤਰੀਕ ਤੱਕ ਵੱਡੀ ਤਿਆਰੀ ਕਰਕੇ ਅੱਜ ਜਿਹੜੀਆਂ ਦਿੜਬੇ ਦੇ ਵਿੱਚੋਂ ਵੀਹ ਬੱਸਾਂ ਦੇ ਲਗਭਗ ਇਹਨਾਂ ਦੀਆਂ ਹੋ ਜਾਣੀਆਂ ਨੇ ਵੱਡੀਆਂ ਬੱਸਾਂ। ਸਾਰੇ ਪਿੰਡਾਂ ਨੇ ਛਾਤੀ ਤੇ ਹੱਥ ਮਾਰ ਕੇ ਕਿਹਾ ਵੀ ਅਸੀਂ ਔਰਤਾਂ ਦਾ ਵੀ ਬਹੁਤ ਵੱਡਾ ਉਪਰਾਲਾ ਕਰਾਂਗੇ ਜੀ, ਵਿੱਚ ਦੋ ਦੋ ਚਾਰ ਚਾਰ ਪਿੰਡਾਂ ਦੀ ਬੱਸ ਕਰਿਆ ਕਰਾਂਗੇ, ਉਹ ਵੀ ਭੇਜਾਂਗੇ ਨਾਲ। ਇਸ ਕਰਕੇ ਅਸੀਂ ਪੰਜ- ਸਾਰੇ ਜ਼ਿਲ੍ਹੇ ਦੇ ਵਿੱਚੋਂ, ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਅੱਜ ਮੈਂ ਦਿੜਬੇ ਦੀ ਮੀਟਿੰਗ ਕਰਾਈ ਹੈ। ਵੱਡਾ ਹੰਗਾਰਾ ਮਿਲਿਆ, ਵੱਡਾ ਇਕੱਠ ਤੁਹਾਨੂੰ ਦੀਂਹਦਾ ਹੈ, ਕਮਾਲ ਚੱਲ ਆਹ ਵੱਡਾ ਇਕੱਠ ਦੀਂਹਦਾ ਤੁਹਾਨੂੰ। ਆਲੇ ਦੁਆਲੇ ਇੱਕ ਪੂਤਲਾ ਫੂਕਣ ਤੇ ਇੱਕ ਮੀਟਿੰਗ ਕੀਤੀ ਹੈ, ਪੰਦਰਾਂ ਵੀਹ ਬੱਸਾਂ ਲਿਖੀਆਂ ਨੇ। ਇਸ ਕਰਕੇ ਇਦੋਂ ਵੀ ਇਹਨਾਂ ਨੇ ਉੱਭ ਕੇ ਕਿਹਾ ਵੀ ਅਸੀਂ ਹੋਰ ਵੀ ਜ਼ੋਰ ਲਾਵਾਂਗੇ, ਘਰ ਘਰ ਜਾਵਾਂਗੇ, ਘਰ ਘਰ ਅਲਖ ਜਗਾਉਣਗੇ। ਜਿਹੜੀ ਟੋਹਾਣੇ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਵੱਡੀ ਰੈਲੀ ਹੈ, ਉਹ ਹਰਿਆਣੇ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਅਸੀਂ ਦੱਸਾਂਗੇ ਵੀ ਜਿਹੜਾ ਨਵਾਂ ਖਰੜਾ ਲੈ ਕੇ ਆਇਓ, ਕੇਂਦਰ ਨੇ ਭੇਜਿਆ ਹੈ, ਤੁਹਾਡੀ ਬਾਂਹ ਮਰੋੜੀ ਹੈ, ਉਹਨੂੰ ਰੱਦ ਕਰੋ, ਨਹੀਂ ਹਰਿਆਣੇ ਦੇ ਮੁੱਖ ਮੰਤਰੀ ਦਾ ਵੀ ਘਿਰਾਓ ਹੋਊਗਾ, ਪੰਜਾਬ ਦੇ ਮੁੱਖ ਮੰਤਰੀ ਦਾ ਵੀ ਘਿਰਾਓ ਹੋਊਗਾ। ਇਸ ਕਰਕੇ ਉਹ ਵੱਡੀ ਰੈਲੀ, ਮਹਾਰੈਲੀ ਹੈ ਜਿਹੜੀ ਬਹੁਤ ਸਾਰੇ ਸੰਯੁਕਤ ਮੋਰਚੇ ਨੇ ਵੱਡਾ ਇਕੱਠ ਕਰਨਾ ਉੱਥੇ। ਉਹ ਕੇਂਦਰ ਦੀ ਸਰਕਾਰ ਨੂੰ ਇੱਕ ਚੇਤਾਵਨੀ ਦੇਣੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਭਾਰਤ ਦੀਆਂ ਸਾਰੀਆਂ ਜਥੇਬੰਦੀਆਂ ਇੱਕ ਮੁੱਠ ਹੋਣ ਜਾ ਰਹੀਆਂ ਨੇ ਤੇ ਇਸ ਕਾਨੂੰਨਾਂ ਨੂੰ ਰੱਦ ਕਰਾ ਕੇ ਰਹਾਂਗੇ। ਇਸ ਕਰਕੇ ਅਸੀਂ ਉਹਨਾਂ ਦੇ ਤਾਲਮੇਲ ਵਿੱਚ ਆ ਪੁਤਲਾ ਫੂਕ ਰਹੇ ਹਾਂ ਮੋਦੀ ਸਰਕਾਰ ਦਾ ਤੇ ਉਹਨਾਂ ਦੇ ਸੜਕਾਂ ਜਾਮ ਨੇ ਤੇ ਵੱਡਾ ਇਕੱਠ ਕਰਾਂਗੇ ਅਸੀਂ ਟੋਹਾਣੇ ਦੇ ਵਿੱਚ। ਧੰਨਵਾਦ।